ਤਾਇਆ, ਆ ਜਾਂਦੀ ਡੋਰ।
ਹਾਂ।
ਪਤੰਗ ਦੀਂਹਦਾ ਤੈਨੂੰ?
ਨਹੀਂ।
ਪਰ ਪਤੰਗ ਹੈਗਾ ਆ। ਤੇਰੇ ਕਰਮਾਂ 'ਚ ਵਿਆਹ ਹੈਗਾ ਆ।
ਹੈਗਾ ਆ, ਪਰ ਦੀਂਹਦਾ ਨਹੀਂ।
ਦੀਂਹਦਾ ਨਹੀਂ। ਆ ਆਸ ਆ, ਆਹ ਆਸ ਦਾ ਧਾਗਾ ਆ।
ਆਸ ਤਾਂ ਪੂਰੀ ਆ।
ਆ ਦੇ, ਆ ਆਸ ਦਾ ਧਾਗਾ ਫੜ ਕੇ ਦੇਖ।
ਆਸ ਦਾ ਧਾਗਾ ਸ਼ਗਨਾਂ ਦਾ ਧਾਗਾ ਆ।
ਆ ਦੇ, ਆਹ। ਇਸ ਜਨਮ 'ਚ ਤਾਂ ਔਖਾ ਹੈ।
ਉਹ ਚਲੋ ਮੋਹਰਲੇ ਸਹੀ। ਹੋਊਗਾ ਮੋਹਰਲੇ ਸਹੀ ਆ, ਤੂੰ ਤਾਂ ਏਦਾਂ ਕਹਿਨਾ ਵੀ ਇਹ 'ਚ ਸਭ ਕੁਝ ਹੋ ਜਾਏ।
ਜਨਮ ਸੱਤ ਪਏ ਆ।
ਹਾਂ।
ਇਹ ਖਰੇ ਪਹਿਲਾ, ਖਰੇ ਸੱਤਵਾਂ ਚੱਲਦਾ।
ਆਖਰੀ ਆ ਇਹ?
ਹਾਂ।
ਓ ਜਾਣ ਦੇ, ਇਹ ਤਾਂ ਦਿਲ ਈ ਤੋੜਤਾ ਆਖਰੀ ਤੇ। ਹੈਂ? ਏਦਾਂ ਦਿਨ ਨਿਕਲਦੇ ਹੁੰਦੇ ਨੇ।
ਹਜੇ ਵੀ ਦੇਖ ਲੈ ਕਿਤੇ ਆਸ ਹੋ ਜਵੇ ਇਹੀ, ਜੇ ਤੈਨੂੰ ਪਤੰਗ ਦਿਸ ਗਿਆ ਨਾ, ਤਾਂ ਸਮਝ ਲੈ ਰਿਸ਼ਤਾ ਵੀ ਆ ਗਿਆ।
ਉਹ ਮੈਨੂੰ ਦਿਸ ਗਿਆ ਭਰਾਵਾ, ਰਿਸ਼ਤਾ ਆ ਗਿਆ।
ਕਿੱਥੇ ਆ ਦੱਸ?
ਉਹ ਦੇਖ ਉੱਤੇ ਚੜ੍ਹਿਆ ਆ।
ਨਹੀਂ, ਨਹੀਂ, ਕਿੱਥੇ ਆ ਦੱਸ ਤਾਂ ਸਹੀ ਕਿੱਥੇ ਆ?
ਓਏ ਉਹ ਦੇ, ਮੈਂ ਹੁਣ ਤੈਨੂੰ ਕਿੱਥੇ ਉਂਗਲੀ ਲਾ ਕੇ ਦੱਸਾਂ, ਦੱਸ ਮੈਂ ਉੜ ਕੇ ਜਾਵਾਂ ਉੱਥੇ ਨੂੰ? ਹੈਂ, ਉਹ ਤਾਂ ਦੀਂਹਦਾ ਮੈਨੂੰ।
ਕਿੱਥੇ ਆ?
ਲੈ ਦੱਸ, ਤੈਨੂੰ ਦੀਂਹਦਾ ਨਹੀਂ, ਮੈਨੂੰ ਕਹੀ ਜਾਂਦਾ ਕਿੱਥੇ ਆ। ਉਹ ਦੇ।